ਹਾਂਜੀ, ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਤੇ। ਅੱਜ ਦੋਸਤੋ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਐਡਰੈਸ ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਓ। ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਰਨਦੀਪ ਵੀਰ ਦੇ ਜਿਹੜੀ ਫਾਰਮ ਤੋਂ ਲੱਗੇ ਆ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ। ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਬਿਲਕੁਲ ਇੱਕ ਤਾਜ਼ੀ ਸੂਈ ਮੱਝ ਜਿਹੜੀ ਦਿਖਾਵਾਂਗੇ। ਚੰਗੇ ਦੋਸਤੋ ਮਿਲਕ ਰਿਕਾਰਡ ਲਈ ਮੱਝ ਆ। ਬੱਚਾ ਨੇ ਕੀ ਦਿੱਤਾ, ਡਿਟੇਲ ਆਪਾਂ ਸਾਰੀ ਕਰਨਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਆਓ ਕਰਦੇ ਹਾਂ ਗੱਲਦੀਪ ਆਪਾਂ ਕਰਨਦੀਪ ਨਾਲ ਤੇ ਡਿਟੇਲ ਸਾਰੀ ਆਪਾਂ ਲੈਂਦੇ ਹਾਂ ਤੁਹਾਡੇ ਕੋਲ। ਹਾਂ ਬਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਵਧੀਆ, ਬੜਾ ਮੁੜਕਾ ਆਇਆ।
ਉਹ ਕੰਮ ਕਾਰ ਕਰਦੇ।
ਅੱਛਾ, ਤੇ ਐਡਰੈਸ ਆਪਣਾ ਬੋਲ ਦਈਏ ਇੱਕ ਵਾਰੀ।
ਹਾਂਜੀ। ਮੇਰਾ ਪਿੰਡ ਲੋਹੁਕਾ ਵਾ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਠੀਕ ਹੈ।
ਹਾਂਜੀ।
ਫੋਨ ਨੰਬਰ?
ਫੋਨ ਨੰਬਰ ਆ ਛਿਆਨਵੇਂ ਚਾਰ ਪੈਂਹਠ ਤਰਤਾਲੀ ਪੰਜ ਸਤੱਤਰ।
ਹਾਂ, ਠੀਕ ਹੈ।
ਹਾਂਜੀ।
ਤੇ ਜਿਹੜੀ ਮੱਝ ਆਪਾਂ ਅੱਜ ਸੇਲ ਕਰਨੀ ਹੈ, ਇਹ ਮੱਝ ਦੀ ਡਿਟੇਲ ਕੀ, ਕਿੰਨਵਾਂ ਸੂਆ ਸੂਈ ਤੇ ਸੂਈ ਨੂੰ ਕਿੰਨਾ ਟਾਈਮ ਜਿਹੜਾ ਹੋ ਗਿਆ?
ਹਾਂਜੀ। ਇਹ ਵੀਰ ਭਾਵੇਂ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਇਹਨੂੰ ਸੂਈ ਨੂੰ ਦਸ ਦਿਨ ਹੋਏ ਆ।
ਹਾਂ, ਦਸ ਦਿਨ ਹੋ ਗਏ।
ਹਾਂਜੀ, ਇਹ ਹੁਣ ਮੈਰਿਜ ਆਈ ਆ।
ਅੱਛਾ, ਅੱਜ ਹੁਣ ਮੈਲਾ ਮਾਰਨ ਲੱਗੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਅੱਜ ਮਾੜਾ ਜਿਹਾ ਸ਼ੁਰੂ ਕੀਤਾ ਮੈਲਾ ਮਾਰਨਾ, ਹਨਾ? ਤੇ
ਤੇ ਹੁਣ ਇਹ ਥੱਲੇ ਦੁੱਧ ਆ, ਭਾਵੇਂ ਕੋਈ ਚੌਦਾਂ ਮੰਨ ਲੇ, ਪਰ ਜੇ ਬਾਲਟੀ ਪਾਉਣਾ ਨਾ, ਬਾਰਾਂ ਕਿਲੋ ਦੁੱਧ ਤਿਆਰ ਹੈ ਥੱਲੇ।
ਹੂੰ ਹੂੰ ਦੋਸਤੋ ਆਰਡਰ ਕੁਆਲਿਟੀ ਜਿਹੜੀ ਮੈਂ ਇਹਨੇ ਤਿਆਰ ਕੀਤੀ ਆ, ਤੁਸੀਂ ਕਰ ਲਓ ਚੈੱਕ। ਐਚ ਐਫ ਗਾਵਾਂ ਨੂੰ ਦੋਸਤੋ ਵੱਧ ਕੇ ਜਿਹੜਾ ਆਰਡਰ ਨੇ ਤਿਆਰ ਕੀਤਾ ਵਾ। ਦੁੱਧ ਭਾਵੇਂ ਦੋਸਤੋ ਕੋਈ ਤੇਰਾਂ ਚੌਦਾਂ ਮੰਨ ਦੇ ਵਿਖਾਵਾ ਇੰਨਾ ਕਰਦੀ ਆ, ਪਰ ਜਿਹੜਾ ਮਨਾ ਦੇਣਾ ਵੀਰ ਕਹਿੰਦਾ ਵੀ ਬਾਰਾਂ ਕਿਲੋ ਦੁੱਧ ਆਪਾਂ ਹੁਣ ਜਿਹੜਾ ਮੌਕੇ ਤੇ ਚਵਾਉਣ ਡਈ ਆਪਾਂ ਮਨਾ ਦਾਂਗੇ। ਕੋਈ ਵੀਰ ਭਾਵੇਂ ਬੇਸ਼ੱਕ ਧਾਰ ਵੀ ਨਾ ਮਾਰੇ, ਉਦਾਂ ਹੀ ਬੇਸ਼ੱਕ ਵੀਡੀਓ ਤੋਂ ਵੀ ਆਪਣੀ ਕਾਲ ਕਰਕੇ ਲੈਸ ਕਰ ਸਕਦਾ। ਤੋਰ ਕੇ ਤੁਹਾਨੂੰ ਦਿਖਾਉਣੇ ਕਰਨਦੀਪ, ਤੋਰੀਏ ਨੂੰ ਇੱਕ ਵਾਰੀ ਦਿਖਾਈਏ, ਚੱਕਰ ਲਵਾਈਏ। ਦੋਸਤੋ ਪੂਰੀ ਜੈਡ ਬਲੈਕ ਆ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਐਨ ਜੈਡ ਬਲੈਕ ਆ ਸਾਰੀ ਫੇਸ ਤੋਂ ਲੈ ਕੇ ਤੇ ਪੂਛ ਤੱਕ। ਆਹ ਦੋਸਤੋ ਉਹਦਾ ਆਰਡਰ ਕੁਆਲਿਟੀ ਕਰ ਲਓ ਤਿਆਰ। ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਕਰਮਾਂ ਵਾਲੀ ਨੇ। ਅਜੇ ਦੋਸਤੋ ਮੈਲਾ ਮਾਰ ਲੱਗੀ ਤੇ ਦੁੱਧ ਦੋਸਤੋ ਹੁਣ ਬਾਰਾਂ ਕਿਲੋ ਚੌਦਾਂ ਕਿਲੋ ਦੁੱਧ ਜਿਹੜਾ ਬੜੇ ਮਜ਼ੇ ਦੇ ਨਾਲ ਜਿਹੜਾ ਚਵਾ ਦੂਗੀ।
ਹੋ ਜਾ
ਸੂ ਕੇ ਦੋਸਤੋ ਥੋੜਾ ਜਿਹਾ ਪਸ਼ੂ ਲਿੱਸਾਪਨ ਜ਼ਰੂਰ ਕਰ ਜਾਂਦਾ, ਬਾਕੀ ਮੌਸਮ ਵੀ ਗਰਮੀ ਦਾ ਤੁਹਾਨੂੰ ਪਤਾ ਜੇ। ਆਹ ਦੋਸਤੋ ਦੀ ਆਰਡਰ ਕੁਆਲਿਟੀ ਕਰ ਲਓ ਚੈੱਕ, ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ। ਤੋਰ ਦੇ ਲੰਮੀ ਤੋਰ ਦੇ ਵੀ ਥੋੜੀ। ਆ ਲਓ ਦੋਸਤੋ, ਮੈਂ ਦੋਸਤੋ ਤੁਹਾਨੂੰ ਤੋਰ ਕੇ ਕਰਾਂ ਬੈਕ ਜਿਹੜੀ ਮੁੜਦੀ ਹੈ,
ਵੀਰੇ, ਇਹ ਹੁਣੇ ਆਈ ਹੈ ਤੇ ਲਿਸ ਮਤਲਬ ਕਿ ਉਹ ਕਰਤੀ ਆ, ਓਪਰਾ ਪੰਜਾ ਕਰਤੀ, ਜੀ ਨਹੀਂ ਲਾਇਆ ਇਹ।
ਓਪਰਾਪਨ ਕਰਦੀ ਹੈ। ਲਓ ਜੀ, ਲਓ ਜੀ ਦੋਸਤੋ, ਕਰੋ ਦੀ ਆਰਡਰ ਕੁਆਲਿਟੀ ਚੈੱਕ। ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ, ਰੈਗੂਲਰ ਚੁਆਈ ਹੈ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ।
ਬੱਚਾ ਵੀ ਦੋਸਤੋ ਨਕਰੀ ਚੈੱਕ ਕਰਵਾ ਦੇਣਾ ਮੈਂ। ਆਹ ਬੱਚਾ ਦੋਸਤੋ ਕੱਟਾ ਦਿੱਤਾ, ਦਸ ਦਿਨ ਦਸ ਤੋਂ ਬਾਰਾਂ ਦਿਨ ਦਾ ਟਾਈਮ ਜਿਹੜਾ ਮੈਕਸਿਮਮ ਸੂਈ ਨੂੰ ਜਿਹੜਾ ਹੋ ਗਿਆ ਵਾ। ਥਣਾਂ ਦੀ ਕੁਆਲਿਟੀ ਦੋਸਤੋ ਬਹਿਣੀ ਵਾਲੇ ਪਾਸੇ ਤੋਂ ਕਰ ਲਓ ਚੈੱਕ। ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ, ਫੇਸ ਕੁਆਲਿਟੀ ਦੀ ਕਰ ਲਓ ਚੈੱਕ ਪੂਰੀ ਦੋਸਤੋ। ਜੈਡ ਬਲੈਕ ਤੁਹਾਨੂੰ ਮੈਂ ਦੱਸਿਆ ਵੀ ਪੂਛ ਤੇ ਥੋੜ੍ਹੇ ਜਿਹੇ ਵਾਲ ਵਾਈਟ ਆ। ਬਾਕੀ ਦੋਸਤੋ ਪੂਰੀ ਜੈਡ ਬਲੈਕ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਮੋਹਰਾਂ ਵਾਲੀਆਂ ਕਵਰ ਕਰਦੀ ਹੈ। ਤੇ ਆਹ ਦੀ ਪਿੱਠ ਪੁੜੀ ਦੀ ਕਰ ਲਓ ਚੌੜਾਈ ਚੈੱਕ। ਲਓ ਜੀ, ਅਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਪਛਾਣ ਨੂੰ ਤਿਆਰ ਹੈ ਤੇ ਅਗਲੇ ਪਾਸੇ ਦੋਸਤੋ ਅਡਰ ਕੁਆਲਿਟੀ ਕਾਫੀ ਵਿਖਾਉਂਦੀ ਹੈ। ਆਲ ਉਲਟ ਬਹਿਣੀ ਵਾਲੇ ਪਾਸੇ ਥਣ ਤੁਹਾਨੂੰ ਚੈੱਕ ਕਰਵਾ ਦੇਣਾ। ਸੋਹਣਾ ਦੋਸਤੋ ਕਰਦੇ ਲਿੱਸਾਪਨ ਮਾੜਾ ਜਿਹਾ ਦੋਸਤੋ ਜ਼ਰੂਰ ਹੈ, ਕੋਈ ਜ਼ਿਆਦਾ ਨਹੀਂਗਾ, ਥੋੜਾ ਜਿਹਾ ਵਾ। ਬਾਕੀ ਦੋਸਤੋ ਲਾਜਵਾਬ ਅਡਰ ਕੁਆਲਿਟੀ ਜਿਹੜੀ ਤਿਆਰ ਕੀਤੀ ਇਹਨੇ। ਤੇ ਮੁੱਲ ਵੀ ਦੋਸਤੋ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਹਾਂ ਵੀ ਕਰਨਦੀਪ, ਮੁੱਲ ਦਾ ਫਿਰ ਕੀ ਕਰਨਾ?
ਵੀਰੇ ਮੁੱਲ ਦਾ ਕਰਦੇ ਆਪਾਂ ਇੱਕ ਦਾ।
ਇੱਕ ਲੱਖ ਦਸ ਹਜ਼ਾਰ ਰੁਪਏ।
ਹਾਂਜੀ।
ਤੇ ਕਿੰਨਾ ਕੁ ਮਾਨ ਤੁਹਾਨੂੰ ਸਦਾ?
ਇੱਕ ਪੰਜ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ।
ਬਾਕੀ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚੋਂ ਵੀ ਮੌਕੇ ਤੇ ਜਿਹੜਾ ਹਲਕਾ ਫੁਲਕਾ ਮਾਨ ਤਾਨ ਕੋਈ ਛੋਟ ਛੱਪਾ ਜ਼ਰੂਰ ਹੋਊਗਾ। ਪਸ਼ੂ ਦੋਸਤੋ ਜਿਹੜੇ ਵੀਰ ਨੇ ਖਰੀਦਣਾ ਦਾ ਵੀਰ ਮੇਰਾ ਕਿਰਪਾ ਕਰਕੇ ਫੋਨ ਉਹੀ ਕਰਿਆ ਕਰੇ, ਕਿਉਂਕਿ ਕਈ ਵੀਰ ਵਿੱਚ ਮਤਲਬ ਜ਼ਿਆਦਾ ਟਾਈਮ ਲਾਉਂਦੇ ਆ ਪੁੱਛਣ ਪੁਛਾਉਣ ਤੇ। ਤੇ ਤੁਹਾਨੂੰ ਪਤਾ ਦੋਸਤੋ ਵੀ ਹਰ ਇੱਕ ਬੰਦੇ ਕੋਲ ਟਾਈਮ ਜਿਹੜਾ ਥੋੜਾ ਜਿਹਾ ਬਿਜੀ ਹੁੰਦਾ ਅੱਜਕੱਲ੍ਹ। ਬਾਕੀ ਦੋਸਤੋ ਜਿਹੜੇ ਵੀਰ ਨੇ ਸਾਈ ਪਾਉਣੀ, ਮੈਂ ਦੋਸਤੋ ਬਾਰ-ਬਾਰ ਬੇਨਤੀ ਕਰਦਾ, ਸਾਈ ਵੀਰ ਜੀ ਪੰਜ ਹਜ਼ਾਰ ਤੋਂ ਘੱਟ ਅਸੀਂ ਖਾਤੇ ਸਾਈ ਨਹੀਂ ਜੀ ਕਿਸੇ ਤੋਂ ਪਾਉਂਦੇ। ਤੇ ਸਾਈ ਵੀਰ ਜੀ ਵਾਪਸ ਨਹੀਂ ਹੋਣੀ, ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਦੀ ਸਾਈ ਪਾਇਓ। ਬੇਸ਼ੱਕ ਵੀਰ ਕੋਈ ਇੱਥੇ ਆ ਕੇ ਸਾਡੇ ਕੋਲ ਆ ਕੇ ਆਪਣੀ ਤਸੱਲੀ ਕਰ ਸਕਦਾ, ਤੇ ਜੇ ਕਿਸੇ ਵੀਰ ਨੇ ਵੀਡੀਓ ਕਾਲ ਤੇ ਚਵਾਉਣੀ ਆ ਤੇ ਉਹ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾ ਸਕਦਾ। WhatsApp number ਵੀ ਆਪਣੇ ਇਸੇ ਨੰਬਰ ਤੇ ਚੱਲਦਾ WhatsApp। ਦੂਰੋਂ ਨੇੜਿਓਂ ਕੋਈ ਵੀ ਵੀਰ ਆਉਂਦਾ ਦੋਸਤੋ, ਰਹਿਣ ਨੂੰ, ਰੋਟੀ ਪਾਣੀ ਖਾਣ ਨੂੰ ਹਰ ਇੱਕ ਚੀਜ਼ ਮਿਲੂਗੀ। ਬਾਕੀ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੈ। ਮੇਰਾ ਦੋਸਤੋ ਕੰਮ ਸਿਰਫ ਇੰਨਾ ਹੀ ਆ ਵੀ ਪਸ਼ੂ ਤੁਹਾਨੂੰ ਵਿਖਾ ਦੇਣਾ। ਬਾਕੀ ਦੋਸਤੋ ਨਿਰਖ ਪਰਖ ਤੁਸੀਂ ਆਪ ਕਰ ਲੈਣੀ ਹੁੰਦੀ, ਚੋ ਕੇ ਵੇਖੋ ਇੱਕ ਟਾਈਮ ਦੋ ਟਾਈਮ ਭਾਵੇਂ ਚੋ ਕੇ ਵੇਖ ਲਓ ਸੱਜਰ ਸੂਏ ਪਸ਼ੂ ਨੂੰ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ ਉਹਨੂੰ ਬਿਲਕੁਲ ਟਿੱਪ ਕੇ ਥਣਾਂ ਦੀ ਪਾਸ ਕਰਕੇ ਚੈੱਕ ਪਾਸ ਕਰਕੇ ਫੇਰ ਖਰੀਦਿਆ ਕਰੋ। ਬੱਚਾ ਦੋਸਤੋ ਕੱਟਾ ਦਿੱਤਾ ਜੇ, ਸੂਆ ਕੋਈ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ। ਐਡਰੈਸ ਇੱਕ ਵਾਰੀ ਫੇਰ ਕਨਫਰਮ ਕਰ ਲਓ, ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਹੈਗਾ ਜੀ ਛਿਆਨਵੇਂ ਚਾਰ ਪੈਂਹਠ ਤਰਤਾਲੀ ਪੰਜ ਸਤੱਤਰ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।